ਜੰਮੇ ਸਾਈਂ ਵਿਸਾਰਿਆ, ਵੀਵਾਹਿਆ ਮਾਂ ਪਿਓ ਵਿਸਾਰੇ। ਭਾਈ ਗੁਰਦਾਸ ਜੀ ਦੀ ਵਾਰ ਦੇ ਵਿੱਚੋਂ ਪਾਵਨ ਸ਼ਬਦ, ਕਿਉਂਕਿ ਗੁਰੂ ਪਿਆਰਿਓ ਇਹ ਸ਼ਬਦ ਸਾਨੂੰ ਹਲੂਣਾ ਦਿੰਦਾ ਏ, ਚੇਤਾ ਕਰਾਉਂਦਾ ਏ। ਉਸ ਦਾਦਾ ਦਾਦੀ ਨੇ, ਉਸ ਨਾਨਾ ਨਾਨੀ ਨੇ, ਉਸ ਭੂਆ ਨੇ, ਉਸ ਮਾਂ ਪਿਓ ਨੇ ਕਿੰਨੀਆਂ ਅਰਦਾਸਾਂ ਬੇਨਤੀਆਂ ਜੋਦੜੀਆਂ ਕੀਤੀਆਂ, ਕਿੰਨੀਆਂ ਅਰਦਾਸਾਂ ਕੀਤੀਆਂ ਤੇਰੇ ਵਾਸਤੇ ਸੱਚੇ ਪਾਤਸ਼ਾਹ ਸਾਨੂੰ ਪੁੱਤ ਦੇ, ਸਾਨੂੰ ਧੀ ਦੇ। ਭਾਵੇਂ ਅਰਬਾਂ ਖਰਬਾਂ ਰੁਪਈਆ ਹੋਵੇ, ਧੀ ਪੁੱਤ ਨਾ ਹੋਵੇ ਤਾਂ ਆਪਣੇ ਆਪ ਨੂੰ ਸੱਖਣਾ ਗਿਣਦਾ ਹੈ। ਉਹ ਮਾਂ ਨੂੰ ਪੁੱਛ ਕੇ ਵੇਖੋ, ਉਸ ਔਰਤ ਨੂੰ ਪੁੱਛ ਕੇ ਵੇਖੋ, ਉਸ ਬੀਬੀ ਨੂੰ ਪੁੱਛ ਕੇ ਵੇਖੋ। ਤੇ ਗੁਰਮੁਖ ਪਿਆਰਿਓ, ਇਕੱਲਾ ਮਾਂ ਪਿਓ ਨਹੀਂ ਅਰਦਾਸਾਂ ਕਰਦਾ। ਜੰਮੇ ਸਾਈਂ ਵਿਸਾਰਿਆ, ਜਦੋਂ ਅਸੀਂ ਪੈਦਾ ਹੋਏ ਉਸ ਅਕਾਲ ਪੁਰਖ ਨੇ ਵੀ ਵਾਅਦੇ ਕੀਤੇ ਹੈ, ਸੱਚੇ ਪਾਤਸ਼ਾਹ ਸਾਨੂੰ ਇਸ ਧਰਤੀ ਤੇ ਆਉਣ ਦਾ ਇਹ ਅਵਸਰ, ਇਹ ਸਮਾਂ ਪ੍ਰਾਪਤ ਹੋ ਜਾਵੇ, ਇਹ ਦੇਹੀ ਦੇ ਦੇ, ਸੋਹਣਾ ਸਰੀਰ ਦੇ ਦਿੱਤਾ। ਉਹਨਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਦੇ ਅੰਗ ਪੈਰ ਨਹੀਂ ਚੱਲਦੇ, ਦੇਖ ਨਹੀਂ ਸਕਦੇ, ਸੁਣ ਨਹੀਂ ਸਕਦੇ, ਬੋਲ ਨਹੀਂ ਸਕਦੇ, ਸਾਨੂੰ ਤੰਦਰੁਸਤ ਸਰੀਰ ਦਿੱਤਾ ਹੈ। ਜੰਮੇ ਸਾਈਂ ਵਿਸਾਰਿਆ। ਅਸੀਂ ਵਾਅਦੇ ਕੀਤੇ ਸਨ ਗੁਰ ਸੇਵਾ ਤੇ ਭਗਤ ਕਮਾਈ, ਅਸੀਂ ਸੇਵਾ ਕਰਾਂਗੇ, ਸਿਮਰਨ ਕਰਾਂਗੇ, ਭਗਤੀ ਕਰਾਂਗੇ, ਇਹ ਕਮਾਈ ਕਰਕੇ ਉਸ ਮੰਡਲ ਦੇ ਵਿੱਚੋਂ, ਇਸ ਮੰਡਲ ਦੇ ਵਿੱਚੋਂ ਫਿਰ ਵਾਪਸ ਜਾਣਾ ਹੈ। ਇਹ ਦੇਹੀ ਪ੍ਰਾਪਤ ਹੋਈ, ਇਹ ਕਮਾਈ ਕਰਨ ਵਾਸਤੇ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਭੇਜਿਆ ਇਸ ਮੰਡਲ ਦੇ ਵਿੱਚ। ਭੁੱਲ ਗਏ, ਜੰਮੇ ਸਾਈਂ ਵਿਸਾਰਿਆ।
ਵਾਹਿਗੁਰੂ।
ਬਾਅਦ ਵਿੱਚ ਜਿਸ ਨੇ ਪੈਦਾ ਕੀਤਾ, ਇੰਨੀਆਂ ਅਰਦਾਸਾਂ ਬੇਨਤੀਆਂ ਜੋਦੜੀਆਂ ਕੀਤੀਆਂ ਦਰ ਦਰ 'ਤੇ ਜਾ ਕਰਕੇ, ਜਦੋਂ ਅਸੀਂ ਉਸ ਲਾਇਕ ਬਣ ਗਏ, ਵਿਆਹੇ ਗਏ, ਕੰਮਾਂ ਕਾਜਾਂ ਦੇ ਲੱਗ ਗਏ, ਪੈਸਾ ਕਮਾਉਣ ਲੱਗ ਪਏ, ਘਰ ਬਾਰ ਬਣ ਗਏ, ਕੋਠੀਆਂ ਕਾਰਾਂ ਜਾਇਦਾਦਾਂ ਹੋ ਗਈਆਂ। ਵਿਵਾਹਿਆਂ ਮਾਂ ਪਿਓ ਵਿਸਾਰੇ। ਜਿਹੜੀ ਮਰਜ਼ੀ ਧਰਤੀ 'ਤੇ ਚਲੇ ਜਾਓ, ਮੁਬਾਰਕ ਹੈ, ਸੁੱਖ ਸਹੂਲਤਾਂ ਮਾਣੋ। ਮਾਂ ਪਿਓ ਵੱਡੇ, ਦਾਦਾ ਦਾਦੀ, ਨਾਨਾ ਨਾਨੀ ਇਹੀ ਅਰਦਾਸਾਂ ਬੇਨਤੀਆਂ ਕਰਦੇ ਵੱਡੇ ਵਡੇਰੇ ਕਿ ਸਾਡਾ ਧੀ ਪੁੱਤ ਮਹਾਰਾਜ ਸੱਚੇ ਪਾਤਸ਼ਾਹ ਨੌ ਧੀ ਪੁੱਤ ਪੋਤੀਆਂ ਦੋਹਤੇ ਦੋਹਤੀਆਂ ਸੁਖੀ ਵਸਣ, ਇਹੀ ਅਰਦਾਸ ਕਰਦੇ। ਉਹਨਾਂ ਨੂੰ ਕੁਝ ਨਹੀਂ ਚਾਹੀਦਾ ਹੁੰਦਾ, ਧਨ ਦੌਲਤ, ਪਿਆਰ ਚਾਹੀਦਾ ਹੈ।
ਜੰਮੇ ਸਾਈਂ ਵਿਸਾਰਿਆ ਵੀਵਾਹਿਆ ਮਾਂ ਪਿਓ ਵਿਸਾਰੇ। ਹੁਣ ਇਹ ਸ਼ਬਦ ਸਾਨੂੰ ਚੇਤੇ ਕਰਾਉਂਦਾ ਹੈ ਕਿ ਅਸੀਂ ਮਾਂ ਪਿਓ ਦੀ ਸੇਵਾ ਕਰਦੇ ਹਾਂ ਕਿ ਨਹੀਂ ਕਰਦੇ, ਅਸੀਂ ਉਹਨਾਂ ਨੂੰ ਫੋਨ ਕਰਦੇ ਹਾਂ ਕਿ ਨਹੀਂ ਕਰਦੇ, ਅਸੀਂ ਉਹਨਾਂ ਦੇ ਦੁੱਖ ਸੁੱਖ ਦੇ ਭਾਈਵਾਲ ਬਣਦੇ ਹਾਂ ਕਿ ਨਹੀਂ ਬਣਦੇ। ਇਹ ਦਰ ਹੈ ਜਿਹੜਾ ਸਾਨੂੰ ਭੁੱਲਿਆਂ ਨੂੰ ਸਿੱਧੇ ਰਸਤੇ ਪਾਉਂਦਾ ਹੈ। ਮੁਬਾਰਕ ਹੈ, ਜਿੰਨਾ ਮਰਜ਼ੀ ਪੈਸਾ ਕਮਾਓ, ਜਿੰਨੀ ਮਰਜ਼ੀ ਪੜ੍ਹਾਈ ਕਰੋ, ਪਰ ਜਿਸ ਨੇ ਮਾਂ ਪਿਓ ਦੀ ਸੇਵਾ ਨਹੀਂ ਨਾ ਕੀਤੀ, ਉਹਦਾ ਆਇਆ ਸਫਲਾ ਨਹੀਂ ਹੈ। ਕਿਉਂਕਿ ਅੱਜ ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਸੋਹਣੇ ਸੋਹਣੇ ਬ੍ਰਾਂਡ ਦੇ ਕੱਪੜੇ ਪਾਉਣ, ਵੱਡੇ ਸਕੂਲਾਂ ਵਿੱਚ ਪੜ੍ਹਨ, ਚੰਗੀਆਂ ਸੁੱਖ ਸਹੂਲਤਾਂ ਮਾਣਨ, ਸਾਡੇ ਮਾਂ ਪਿਓ ਨੇ ਵੀ ਇਹੀ ਚਾਹਿਆ ਹੈ। ਅੱਜ ਜੇ ਮਾਂ ਪਿਓ ਦੀ ਸੇਵਾ ਤੋਂ ਬੇਮੁਖ ਹੋ ਗਏ ਹਾਂ ਤੇ ਸੱਚੇ ਪਾਤਸ਼ਾਹ ਜੀ ਤੋਂ ਖਿਮਾ ਜਾਚਨਾ ਕਰਕੇ ਕਈ ਗੁਰਮੁਖ ਪਿਆਰਿਆਂ ਨੇ ਇਹ ਸ਼ਬਦ ਸੁਣ ਕੇ ਸੇਵਾ ਆਰੰਭ ਕਰਤੀ। ਉਹਨਾਂ ਦੇ ਕਮਾਈਆਂ 'ਚ ਇੰਨੀਆਂ ਬਰਕਤਾਂ ਹੋ ਗਈਆਂ, ਉਹਨਾਂ ਨੂੰ ਸਕੂਨ ਪ੍ਰਾਪਤ ਹੋ ਗਿਆ ਕਿ ਅਸੀਂ ਬਜ਼ੁਰਗਾਂ ਨੂੰ ਫੋਨ ਕਰਕੇ ਪੁੱਛਦੇ ਹਾਂ, ਕਿਉਂਕਿ ਹਰ ਵਕਤ ਫੋਨ 'ਤੇ ਲੱਗੇ ਰਹਿੰਦੇ ਹਾਂ। ਕਈ ਵਾਰ ਆਪਣੇ ਮਾਂ ਪਿਓ ਨੂੰ ਫੋਨ ਹੀ ਨਹੀਂ ਕਰਦੇ, ਦਾਦਾ ਦਾਦੀ ਨੂੰ ਫੋਨ ਹੀ ਨਹੀਂ ਕਰਦੇ, ਨਾਨਾ ਨਾਨੀ ਨੂੰ ਫੋਨ ਹੀ ਨਹੀਂ ਕਰਦੇ। ਆਓ ਇਹ ਸ਼ਬਦ ਦੁਆਰਾ ਸੱਚੇ ਪਾਤਸ਼ਾਹ ਸਾਡੀ ਟੁੱਟੀ ਗੰਢ ਦਵੇ, ਪ੍ਰਣ ਕਰਕੇ ਜਾਣਾ ਹੈ। ਜਿਹੜੇ ਵੀਰ ਭੈਣਾਂ ਕੇਸਾਂ ਦੀ ਬੇਅਦਬੀ ਕਰਾਉਂਦੀਆਂ, ਉਹ ਪ੍ਰਣ ਕਰਕੇ ਜਾਇਓ, ਸੱਚੇ ਪਾਤਸ਼ਾਹ ਇਹ ਦਰ ਹੈ ਭੁੱਲਿਆਂ ਨੂੰ ਸਿੱਧੇ ਰਸਤੇ ਪਾਉਣ ਵਾਲਾ, ਸੱਚੇ ਪਾਤਸ਼ਾਹ ਟੁੱਟੀ ਗੰਢ ਦਿਓ। ਆਪ ਜੀ ਦੇ ਦੱਸੇ ਹੋਏ ਮਾਰਗ 'ਤੇ ਚੱਲ ਸਕੀਏ, ਕੇਸਾਂ ਦੀ ਬੇਅਦਬੀ ਨਹੀਂ ਕਰਵਾਉਣੀ। ਸੱਚੇ ਪਾਤਸ਼ਾਹ ਅਸੀਂ ਮਾਂ ਪਿਓ ਦੀ ਸੇਵਾ ਨਹੀਂ ਸੀ ਕਰਦੇ, ਦੁੱਖ ਸੁੱਖ ਦੇ ਭਾਈਵਾਲ ਨਹੀਂ ਸੀ ਬਣਦੇ, ਹਰ ਵਕਤ ਫੋਨ ਚਲਾਉਣੇ, ਲੇਕਿਨ ਆਪਣੇ ਮਾਂ ਪਿਓ ਨੂੰ, ਦਾਦਾ ਦਾਦੀ ਨੂੰ, ਵੱਡਿਆਂ ਨੂੰ ਫੋਨ ਨਹੀਂ ਕੀਤਾ, ਉਹਨਾਂ ਦੇ ਦੁੱਖ ਸੁੱਖ ਦੇ ਭਾਈਵਾਲ ਨਹੀਂ ਬਣੇ, ਸਾਨੂੰ ਬਖਸ਼ ਦਿਓ। ਅੱਜ ਤੋਂ ਹੀ ਸੇਵਾ ਆਰੰਭ ਕਰ ਦਾਂਗੇ। ਸੱਚੇ ਪਾਤਸ਼ਾਹ ਅਸੀਂ ਅੰਮ੍ਰਿਤ ਵੇਲੇ ਨਹੀਂ ਸੀ ਉੱਠਦੇ, nitnem ਨਹੀਂ ਸੀ ਕਰਦੇ, ਆਪਣੀ ਕਮਾਈ ਚੋਂ ਦਸਵੰਧ ਨਹੀਂ ਸੀ ਕੱਢਦੇ, ਕਿਰਪਾ ਕਰ ਦਿਓ, ਟੁੱਟੀ ਗੰਢ ਦਿਓ, ਸੱਚੇ ਪਾਤਸ਼ਾਹ ਬਖਸ਼ ਦਿਓ। ਨਾਰਾਇਣ ਨਰਪਤ ਨਮਸਕਾਰੇ, ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਇਹ ਸੱਚੇ ਪਾਤਸ਼ਾਹ ਭੁੱਲਾਂ ਬਖਸ਼ ਦਿੰਦਾ ਹੈ। ਆਓ ਇਸ ਸ਼ਬਦ ਦੁਆਰਾ ਪ੍ਰਣ ਕਰਨਾ ਹੈ ਕਿ ਮਾਂ ਪਿਓ ਦੀ ਸੇਵਾ ਉੱਤਮ ਸੇਵਾ ਹੈ, ਨਹੀਂ ਤਾਂ ਕਿਸ ਤਰ੍ਹਾਂ ਭਾਈ ਗੁਰਦਾਸ ਜੀ ਸਾਨੂੰ ਸੁਚੇਤ ਕਰ ਰਹੇ ਨੇ ਇਸ ਸ਼ਬਦ ਦੁਆਰਾ। ਆਓ ਇਸ ਸ਼ਬਦ ਦੁਆਰਾ ਪ੍ਰਣ ਕਰਨਾ ਹੈ, ਮਾਂ ਪਿਓ ਦੀ ਸੇਵਾ ਉੱਤਮ ਸੇਵਾ ਹੈ। ਜੰਮੇ ਸਾਈਂ ਵਿਸਾਰਿਆ, ਜੰਮੇ ਸਾਈਂ ਵਿਸਾਰਿਆ, ਵੀਵਾਹਿਆ ਮਾਂ ਪਿਓ ਵਿਸਾਰੇ। ਜੰਮੇ ਸਾਈਂ ਵਿਸਾਰਿਆ, ਜੰਮੇ ਸਾਈਂ ਵਿਸਾਰਿਆ ਵੀਵਾਹਿਆ ਮਾਂ ਪਿਓ ਵਿਸਾਰੇ, ਜੰਮੇ ਸਾਈਂ ਵਿਸਾਰਿਆ। ਕਾਮਣ ਕਾਮਣ ਆਰੀਐ ਕੀਤੋ ਕਾਮਣ ਕੰਤ ਪਿਆਰੇ, ਕਾਮਣ ਕਾਮਣ ਆਰੀਐ ਕੀਤੋ ਕਾਮਣ ਕੰਤ ਪਿਆਰੇ। ਜੰਮੇ ਸਾਈਂ ਵਿਸਾਰਿਆ ਵੀਵਾਹਿਆ ਮਾਂ ਪਿਓ ਵਿਸਾਰੇ, ਜੰਮੇ ਸਾਈਂ ਵਿਸਾਰਿਆ ਵੀਵਾਹਿਆ ਮਾਂ ਪਿਓ ਵਿਸਾਰੇ, ਵੀਵਾਹਿਆ ਮਾਂ ਪਿਓ ਵਿਸਾਰੇ, ਵੀਵਾਹਿਆ ਮਾਂ ਪਿਓ ਵਿਸਾਰੇ। ਜੰਮੇ ਸਾਈਂ ਵਿਸਾਰਿਆ, ਜੰਮੇ ਸਾਈਂ ਵਿਸਾਰਿਆ ਵੀਵਾਹਿਆ ਮਾਂ ਪਿਓ ਵਿਸਾਰੇ, ਜੰਮੇ ਸਾਈਂ ਵਿਸਾਰਿਆ। ਸੁੱਖਾਂ ਸੁੱਖ ਵਿਵਾਹਿਆ ਸੌਣ ਸੰਜੋਗ ਵਿਚਾਰ ਵਿਚਾਰੇ, ਸੁੱਖਾਂ ਸੁੱਖ ਵਿਵਾਹਿਆ ਸੌਣ ਸੰਜੋਗ ਵਿਚਾਰ ਵਿਚਾਰੇ। ਪੁੱਤ ਨਾਹੇ ਦਾ ਮੇਲ ਵੇਖ ਅੰਗ ਨ ਮਾਵਣ ਮਾਂ ਪਿਓ ਵਾਰੇ, ਪੁੱਤ ਨਾਹੇ ਦਾ ਮੇਲ ਵੇਖ ਅੰਗ ਨ ਮਾਵਣ ਮਾਂ ਪਿਓ ਵਾਰੇ। ਨਾਹੁ ਨਿਤ ਮੰਤ ਕੁਮੰਤ ਦੇ ਮਾਂ ਪਿਓ ਛੱਡ ਵੱਡੇ ਹਤਿਆਰੇ, ਨਾਹੁ ਨਿਤ ਮੰਤ ਕੁਮੰਤ ਦੇ ਮਾਂ ਪਿਓ ਛੱਡ ਵੱਡੇ ਹਤਿਆਰੇ। ਵੱਖ ਹੋਵੇ ਪੁੱਤ ਰਨ ਨੇ maa peyo de upkar visare, maa peyo de upkar visare। ਵੱਖ ਹੋਵੇ ਪੁੱਤ ਰਨ ਨੇ, maa peyo de upkar visare, maa peyo ਦੇ
upkar visare,
maa peyo ਦੇ, maa peyo de upkar visare, maa peyo de upkar visare, maa peyo de upkar visare, maa peyo de upkar। ਵੱਖ ਹੋਵੇ ਪੁੱਤ ਰਨ ਨੇ, maa peyo de upkar visare, maa peyo ਦੇ
upkar visare,
maa peyo de upkar visare, maa peyo de upkar visare। ਲੋਕਾਚਾਰ ਹੋਏ ਵੱਡੇ ਕੁਚਾਰ, ਲੋਕਾਚਾਰ ਹੋਏ ਵੱਡੇ ਕੁਚਾਰੇ। ਜੰਮੇ ਸਾਈਂ ਵਿਸਾਰਿਆ, ਜੰਮੇ ਸਾਈਂ ਵਿਸਾਰਿਆ, ਵੀਵਾਹਿਆ ਮਾਂ ਪਿਓ ਵਿਸਾਰੇ। ਜੰਮੇ ਸਾਈਂ ਵਿਸਾਰਿਆ, ਜੰਮੇ ਸਾਈਂ ਵਿਸਾਰਿਆ, ਜੰਮੇ ਸਾਈਂ ਵਿਸਾਰਿਆ। ਵਾਹਿਗੁਰੂ।